ਹਾਈ ਵੋਲਟੇਜ ਤਾਰਾਂ ਟੁੱਟਣ ਦੇ ਕਾਰਨ ਫੋਕਲ ਪੁਆਇੰਟ ਸਮੇਤ 30 ਦੇ ਕਰੀਬ ਪਿੰਡਾਂ ਦੇ ਵਿੱਚ 3 ਦਿਨਾਂ ਤੋਂ ਬਿਜਲੀ ਗੁੱਲ ਹੋ ਚੁੱਕੀ ਹੈ। ਇਸ ਦੇ ਨਾਲ ਹਾਈਵੇ ਦੇ ਇੱਕ ਕੰਟਰੈਕਟ ਮੁਲਾਜ਼ਮ ਦੀ ਸਪਲਾਈ ਜੋੜਨ ਦੇ ਦੌਰਾਨ ਡਿੱਗਣ ਕਾਰਨ ਮੌਤ ਵੀ ਹੋ ਚੁੱਕੀ ਹੈ। ਤਸਵੀਰਾਂ ਮਲੋਟ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਨੈਸ਼ਨਲ ਹਾਈਵੇ ਬਣਾਇਆ ਜਾ ਰਿਹਾ ਹੈ, ਜਿੱਥੇ ਇਹ ਹਾਦਸਾ ਵਾਪਰਿਆ। ਇੱਕ ਟਿੱਪਰ ਤਾਰਾਂ ਦੇ ਨਾਲ ਟਕਰਾਇਆ, ਜਿਸ ਦੇ ਨਾਲ ਤਾਰਾਂ ਟੁੱਟ ਚੁੱਕੀਆਂ ਨੇ ਔਰ ਫੋਕਲ ਪੁਆਇੰਟ ਸਮੇਤ 30 ਦੇ ਕਰੀਬ ਪਿੰਡਾਂ ਦੇ ਵਿੱਚ 3 ਦਿਨਾਂ ਤੋਂ ਬਿਜਲੀ ਗੁੱਲ ਹੋ ਚੁੱਕੀ ਹੈ ਔਰ ਨਾਲ ਹੀ ਹਾਈਵੇ ਦੇ ਇੱਕ ਕੰਟਰੈਕਟ ਮੁਲਾਜ਼ਮ ਦੀ ਸਪਲਾਈ ਜੋੜਨ ਦੌਰਾਨ ਡਿੱਗਣ ਕਾਰਨ ਮੌਤ ਹੋ ਚੁੱਕੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਨੈਸ਼ਨਲ ਹਾਈਵੇ ਦੀ ਉਚਾਈ ਕੀਤੀ ਗਈ ਹੈ, ਜਿਸ ਦੇ ਕਾਰਨ ਹਾਈ ਵੋਲਟੇਜ ਤਾਰਾਂ ਵਾਲੇ ਖੰਭਿਆਂ ਦੀ ਲੰਬਾਈ ਘਟ ਚੁੱਕੀ ਹੈ ਔਰ ਇੱਥੋਂ ਜਦ ਵਹੀਕਲ ਗੁਜ਼ਰਦੇ ਨੇ ਤਾਂ ਇਹਨਾਂ ਤਾਰਾਂ ਦੇ ਨਾਲ ਟਕਰਾ ਜਾਂਦੇ ਨੇ। ਪਹਿਲਾਂ ਵੀ ਇਹ ਹਾਦਸੇ ਵਾਪਰੇ ਨੇ, ਹੁਣ ਫਿਰ ਹਾਦਸਾ ਵਾਪਰਿਆ ਔਰ ਤਾਰਾਂ ਦੀ ਸਪਲਾਈ ਜੋੜਨ ਦੇ ਦੌਰਾਨ ਇੱਕ ਕੰਟਰੈਕਟ ਵਰਕਰ ਦੀ ਡਿੱਗਣ ਦੇ ਕਾਰਨ ਮੌਤ ਵੀ ਹੋ ਚੁੱਕੀ ਹੈ। ਕੀ ਕੁਝ ਕਹਿਣਾ ਸੀ ਲੋਕਾਂ ਦਾ ਔਰ ਅਧਿਕਾਰੀਆਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਐਤਵਾਰ ਸਵੇਰੇ 1 ਵਜੇ ਦੀ, ਰਾਤ 1 ਵਜੇ ਦੀ ਲਾਈਟ ਬੰਦ ਹੈ ਤੇ ਜਦੋਂ ਅਸੀਂ ਸਵੇਰੇ ਐਤਵਾਰ ਪੁੱਛਿਆ ਬਿਜਲੀ ਬੋਰਡ ਤੋਂ, ਵਿਭਾਗ ਤੋਂ, ਪਤਾ ਲੱਗਿਆ ਕਿ ਜੋ ਹਾਈਵੇ ਨਿਕਲ ਰਿਹਾ ਹੈ ਆਪਣੇ ਬਾਈਪਾਸ ਰੱਥੜੀਆਂ ਤੋਂ ਲੈ ਕੇ ਤੇ ਅਬੋਹਰ ਰੋਡ ਤੇ, ਇਹ ਤਕਰੀਬਨ ਹਾਦਸਾ ਘੁਮਿਆਰਾ ਪਿੰਡ ਦੇ ਕੋਲੇ ਹੋਇਆ। ਜਿਹੜੇ ਰਾਵਣ ਟਾਵਰ ਹੁੰਦੇ ਆ ਵੱਡੇ ਲਾਈਟ ਵਾਲੇ, ਉਹ ਟਾਵਰਾਂ ਤੋਂ ਜਿਹੜੀ ਲਾਈਨ ਜਾਂਦੀ ਹੁੰਦੀ ਹੈ, ਉਹ ਨੈਸ਼ਨਲ ਹਾਈਵੇ ਅਥਾਰਟੀ ਦੀ ਡਿਊਟੀ ਹੁੰਦੀ ਹੈ ਕਿ ਜਦੋਂ ਆਪਾਂ ਇਨਕਲਾਈਨ ਕੱਢਣਾ ਹੈ ਕੋਈ, ਆਪਾਂ ਇਹ ਤੋਂ ਹਾਈਵੇ ਦੇ ਉੱਤੋਂ ਬਾਈਪਾਸ ਜਦੋਂ ਬਣਦਾ ਜਾਂ ਰੋਡ ਬਣਦੀ ਹੈ, ਜਦੋਂ ਉਹਨੂੰ ਹਾਈਟ ਤੇ ਲੈ ਕੇ ਜਾਣਾ ਹੈ, ਤਾਂ ਉਹ ਤਾਰਾਂ ਦੀ ਹਾਈਟ ਵੀ, ਪੋਲਾਂ ਦੀ ਹਾਈਟ ਵੀ ਵਧਾਉਣੀ ਹੁੰਦੀ ਹੈ। ਤਾਂ ਇਹਨਾਂ ਨੇ ਉਹ ਬਿਨਾਂ ਹਾਈਟ ਵਧਾਇਆਂ ਆਪਣੀਆਂ ਰੋਡਸ ਜਿਹੜੀਆਂ, ਦੇਖੋ ਤੁਸੀਂ ਦੇਖ ਰਹੇ ਹੋ ਤੁਹਾਡੇ ਪਿੱਛੇ, ਇਹ ਕੰਪਲੀਟ ਕਰਤੀਆਂ। ਤਕਰੀਬਨ 18 ਤੋਂ 20 ਫੁੱਟ ਜਿਹੜੀ ਹਾਈਟ ਹੁੰਦੀ ਹੈ, 20 ਤੋਂ 25 ਫੁੱਟ ਤਾਰਾਂ ਦੀ ਆਮ ਸੜਕ ਦੇ ਸਰਫੇਸ ਤੋਂ, ਹੁਣ ਇਹਨਾਂ ਨੇ 15 ਫੁੱਟ ਸਰਫੇਸ ਜਿਹੜਾ 17 ਫੁੱਟ ਸਰਫੇਸ ਇਹਦਾ ਵਧਾ ਚੁੱਕੇ ਹੈ ਤੇ ਉਹ ਤਾਰਾਂ ਦੀ ਹਾਈਟ ਜਿਹੜੀ ਉਹ ਸਰਫੇਸ ਤੋਂ ਰਹਿ ਗਈ ਹੈ 5 ਤੋਂ 7 ਫੁੱਟ। ਇਹਨਾਂ ਨੇ ਬਿਨਾਂ ਕਿਸੇ ਹਾਈਵੇ ਨੂੰ, ਇੱਕ ਤਾਂ ਹਾਈਵੇ ਇਨਕੰਪਲੀਟ ਹੈ, ਉੱਥੇ ਇਹਨਾਂ ਦੇ ਆਪਦੇ ਵਹੀਕਲ ਜਿਹੜੇ ਆ, ਟਿੱਪਰ ਹੋ ਗਏ ਮਿੱਟੀ ਵਾਲੇ ਜਾਂ ਹੋਰ ਕੰਸਟਰਕਸ਼ਨ ਵਰਕਿੰਗ ਦੇ ਵਿੱਚ ਜਿਹੜੇ ਚਲਾਏ ਜਾਂਦੇ, ਉਹ ਮੂਵ ਹੁੰਦੇ ਆ। ਉਹ ਟਿੱਪਰ ਨੇ ਅੱਜ ਇੱਕ ਮਹੀਨੇ ਦੇ ਵਿੱਚ ਦੂਸਰੀ ਵਾਰ ਇਹ ਜਿਹੜੇ ਰਾਵਣ ਟਾਵਰ ਦੀਆਂ ਤਾਰਾਂ ਕ੍ਰਾਸ ਹੁੰਦੀਆਂ, ਉਹਨਾਂ ਨੂੰ ਹਿੱਟ ਕਰਤਾ। ਸਾਰੀ ਬਿਜਲੀ ਜਿਹੜੀ ਹੈ ਉਹ ਬੰਦ ਹੋ ਗਈ ਹੈ, ਸਪਲਾਈ ਬੰਦ ਹੋ ਗਈ ਹੈ। ਔਰ ਇਸੇ ਰਿਪੇਅਰ ਦੇ ਦੌਰਾਨ ਇਹਨਾਂ ਦੇ ਇੱਕ ਮੁਲਾਜ਼ਮ ਦੀ ਉੱਪਰੋਂ ਬਿਨਾਂ ਸਿਕਿਉਰਿਟੀ ਤੋਂ, ਹਾਈਡਰਾ ਖੜਾ ਹੈ, ਇਹਦੇ ਉੱਪਰ ਜਿਹੜਾ ਬੰਦਾ ਇਹਦੇ ਉੱਤੇ ਚੜ੍ਹਾ ਦਿੱਤਾ ਗਿਆ ਇਹਦੀ ਟੇਲ ਉੱਪਰ ਹਾਈਟ ਤੇ, ਤੇ ਉਹਦੇ ਤੇ ਕੋਈ ਸਿਕਿਉਰਿਟੀ ਫੀਚਰ ਨਹੀਂ ਹੈ, ਕੋਈ ਉੱਤੇ ਬਕਟ ਨਹੀਂ ਹੈ। ਉਹਦੇ ਤੋਂ ਰਾਤ ਉਹ ਬੰਦਾ ਡਿੱਗ ਗਿਆ ਔਰ ਉਹਦੀ ਮੌਕੇ ਤੇ ਔਨ ਸਪੌਟ ਡੈਥ ਹੋ ਗਈ।
ਇਹ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਨਾ ਜੀ ਇਹ ਫਲਾਈਓਵਰ ਬਣਾਇਆ ਸੀ ਨੈਸ਼ਨਲ ਹਾਈਵੇ ਵਾਲਿਆਂ ਨੇ। ਉਹਦੇ 'ਚ ਇਹਨਾਂ ਨੇ ਕੰਮ ਕੀ ਕਰਨਾ ਹੁੰਦਾ, ਪਹਿਲਾਂ ਟਾਵਰ ਐਕਸਟੈਂਡ ਕਰਨਾ ਹੁੰਦਾ, ਉੱਚਾ ਚੱਕਣਾ ਹੁੰਦਾ।
ਤੇ ਲਾਈਨਾਂ ਉੱਪਰ ਚੱਕਣੀ ਹੁੰਦੀ, ਉਸ ਤੋਂ ਬਾਅਦ ਕੰਸਟਰਕਸ਼ਨ ਕਰਨੀ ਹੁੰਦੀ ਹੈ।
ਜੀ।
ਇਹਨਾਂ ਨੇ ਕੰਸਟਰਕਸ਼ਨ ਫਲਾਈਓਵਰ ਦੀ ਪਹਿਲਾਂ ਕਰ ਲਈ ਤੇ ਟਾਵਰ ਐਕਸਟੈਂਡ ਨਹੀਂ ਕੀਤੀ। ਉਹਦੇ ਕਰਕੇ ਹਾਈਟ ਦੀ ਕਲੀਅਰੈਂਸ ਘਟ ਗਈ ਟਾਵਰ ਦੀ।
ਜੀ। ਜੀ। ਜੀ।
ਜਦੋਂ ਪਰਸੋਂ ਰਾਤ ਟਿੱਪਰ ਲੰਘਿਆ ਜੀ, ਰਾਤ 1:30 ਵਜੇ ਦੇ ਕਰੀਬ, ਉਹਦੇ ਨਾਲ ਕੰਡਕਟਰ ਵੀ ਖਿੱਚ ਪੈ ਗਈ ਸਾਡੀ, ਟਾਵਰ ਬੈਂਡ ਹੋ ਗਈ ਉਹਦੇ ਨਾਲ। ਉਹਦੇ ਨਾਲ ਸਪਲਾਈ ਸਾਡੀ ਪ੍ਰਭਾਵਿਤ ਹੋ ਗਈ ਜੀ ਆਪਣੀ।
विक्की सिंह राजवीर कंपनी में जो एजेंसी NHAI का काम कर रही है, डिप्टी प्रोजेक्ट मैनेजर का पोस्ट है।
जी। सर, जो ब्लेम लगा रहे हैं।
इसमें क्या है कि किसी गाड़ी ने हिट कर दिया, जिससे 66 केवी का वायर टूट गया, जिसमें हमने हमारे जो वेंडर है, जो हमारा काम कर रहे हैं बिजली का, उनके सपोर्ट से हम डिपार्टमेंट को हेल्प करके अपने ही टीम से काम करा रहे थे। हमारी ही टीम NHAI की जो कॉन्ट्रैक्टर है, हमारे जो कॉन्ट्रैक्टर हैं कंपनी के इलेक्ट्रिकल के, उन्होंने उनकी ही पूरी टीम लग के और हम लोग अपनी पूरी मशीनरी देकर डिपार्टमेंट का हेल्प करके काम करा रहे हैं। इसका जो अभी डिले वर्क हुआ तो काफ़ी प्रोसेस होते हैं डिपार्टमेंट के, पहले सर्वे कराना, फिर सुपरविज़न होता है, फिर उसका एस्टिमेट बनता है, उसके बाद मटेरियल ऑर्डर होता है और मटेरियल ऑल ओवर इंडिया में सर मिनिमम 3 से 6 महीने की वेटिंग होती है। तो हमारे पास मटेरियल अब आ भी गए हैं साइट पे और हमारा काम शुरू भी हो गया है। दो टीमें हमारी डबवाली में लगी है, डबवाली में फाइनल हो गया इसका काम, अब बलोट में शुरू होना है। तब ये तार टूट गया, अदरवाइज हमारा जो यहाँ टावर का इरेक्शन का काम है वो शुरू हो जाता है।
नहीं, जैसे चल
एक्चुअली क्या है, ये तो एग्जिस्टिंग वायर है, ये तो पहले से ही है हमारा, हमने पूरा परमिशन लिया हुआ है, हमारे पास इसका काम करने के लिए परमिशन है। हमको यहाँ पे टावर लगा के हाइट करना है, उसके लिए सर काफ़ी फॉर्मेलिटीज होती है, पेपर वर्क करना पड़ता है, जिसमें 3 से 6 महीने तो कई बार कंस्ट्रक्शन के दौरान तो थोड़ी बहुत एहतियात न बरतें हो जाती है, लेकिन वो तो सेफ्टी वेफ्टी बेल्ट के साथ था।
नहीं, अब जो मुलाजिम
वायर टूटने की वजह से वो वायर टाइट कर रहा था चढ़ के, वायर जब टूटा तो सर वायर में काफ़ी टेंशन होता है और वो टेंशन से जब वायर टूटा तो वो भी उसी स्पीड से नीचे आया।
जी। तो अब काम चल
काम अभी शुरू है, यहाँ मशीनरी लगी हुई है, काम हम करा रहे हैं अभी।